ਆਏ ਦਿਨ ਪੰਜਾਬ ਸਰਕਾਰ ਯੁੱਧ ਨਸ਼ੇ ਵਿਰੁੱਧ ਮੁਹਿੰਮ ਦੀ ਕਾਮਯਾਬੀ ਅਤੇ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਹੋਣ ਦੇ ਰਾਗ ਅਲਾਪਦੀ ਨਜ਼ਰ ਆਉਂਦੀ ਹੈ। ਪ੍ਰਸ਼ਾਸਨ ਨਿਤ ਦਾਅਵੇ ਕਰਦੀ ਹੈ ਕਿ ਨਸ਼ੇ ਦੇ ਹੱਟ ਤੇ ਕਾਬੂ ਪਾ ਲਿਆ ਗਿਆ ਹੈ। ਤਸਵੀਰਾਂ ਦੇਖ ਕੇ ਤੁਸੀਂ ਵੀ ਕਹੋਗੇ, ਕਿਹੜਾ ਯੁੱਧ ਅਤੇ ਕਿਹੜੀ ਕਾਮਯਾਬੀ, ਅੱਜ ਵੀ ਨੌਜਵਾਨ ਨਸ਼ੇ ਨਾਲ ਮਰ ਰਹੇ ਨੇ, ਨਸ਼ਾ ਘਰ ਨੂੰ ਖਾ ਰਿਹਾ ਹੈ। ਜੀ ਹਾਂ, ਇਹੀ ਸੱਚ ਹੈ। ਬੀਤੇ ਦਿਨੀ ਹੁਸ਼ਿਆਰਪੁਰ ਦੇ ਕਸਬਾ ਹਰਿਆਣਾ ਦੇ ਵਿੱਚ ਇੱਕ ਨੌਜਵਾਨ ਨਸ਼ੇ ਦੀ ਭੇਟ ਚੜ ਗਿਆ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਹੁਸ਼ਿਆਰਪੁਰ ਦੇ ਥਾਣਾ ਮਾਡਲ ਟਾਊਨ ਅਧੀਨ ਆਉਂਦੀ ਮੈਡੀਸਿਨ ਮਾਰਕੀਟ ਦੇ ਨਾਲ ਖਾਲੀ ਪਈ ਮਾਰਕੀਟ ਕਮੇਟੀ ਦੀਆਂ ਨੇ, ਜਿੱਥੇ ਇੱਕ ਨੌਜਵਾਨ ਹੈ ਜਿਹੜਾ ਨਸ਼ੇ ਦੀ ਓਵਰਡੋਜ਼ ਨਾਲ ਹੈ ਜਿਹੜਾ ਬਲੀ ਚੜ ਗਿਆ। ਇਹ ਤਸਵੀਰਾਂ, ਇਹ ਘਟਨਾ ਆਪ ਮੂੰਹੋਂ ਬੋਲ ਕੇ ਪੰਜਾਬ ਦੇ ਸੱਚ ਨੂੰ ਬਿਆਨ ਕਰ ਰਹੀਆਂ ਨੇ ਕਿ ਅੱਜ ਵੀ ਪੰਜਾਬ ਦੇ ਵਿੱਚ ਨਸ਼ੇ ਦਾ ਛੇਵਾਂ ਦਰਿਆ ਕਿਵੇਂ ਵਗ ਰਿਹਾ ਹੈ। Ludhiana Live ਲਈ ਅਮਿਤ ਥਾਪੜ ਦੀ ਰਿਪੋਰਟ।
ਕੀ ਨਾਮ ਹੈ ਜੀ?
ਪ੍ਰਤਿਭਾ।
ਹਾਂਜੀ?
ਪ੍ਰਤਿਭਾ।
ਕਿੱਥੇ ਦੇ ਰਹਿਣ ਵਾਲੇ?
ਭਗਤ ਨਗਰ।
ਕੀ ਹੋਇਆ ਸੀਗਾ? ਤੁਹਾਨੂੰ ਫੋਨ ਆਇਆ ਸੀਗਾ ਜਾਂ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਇੱਥੇ ਮੁੰਡਾ ਤੁਹਾਡਾ ਪਿਆ?
ਫੋਨ ਫੋਨ ਆਇਆ।
ਕੀ ਲੱਗਦੇ ਤੁਹਾਡੇ ਜਿਹਦੀ ਡੈਥ ਹੋਈ?
ਹਸਬੈਂਡ ਹੈ ਮੇਰੇ।
ਕੀ ਨਾਂ ਇਹਨਾਂ ਦਾ?
ਰਿਸ਼ੀ ਸਹਾਤਾ।
ਇਹ ਨਸ਼ੇ ਦੇ ਪਹਿਲਾਂ ਵੀ ਆਦੀ ਤੇ ਤੁਹਾਨੂੰ ਪਤਾ ਸੀਗਾ ਇਸ ਚੀਜ਼ ਦਾ?
ਪੰਜ ਸਾਲ ਤੋਂ ਹੋ ਗਿਆ ਨਸ਼ਾ ਕਰਦਿਆਂ, ਬਟ ਜਦੋਂ ਜ਼ਿਆਦਾ ਕੰਡੀਸ਼ਨ ਇਹਦੀ ਖਰਾਬ ਹੋ ਜਾਂਦੀ ਸੀ, ਅਸੀਂ ਇਹਨੂੰ ਹਰ ਵਾਰ ਨਸ਼ਾ ਛੁਡਾਊ ਕੇਂਦਰ 'ਚ ਕਰਵਾ ਦਿੰਦੇ ਸੀ ਐਡਮਿਟ। ਹੁਣ ਵੀ ਦਸ ਦਿਨ ਹੋਏ ਹੋਣੇ ਵੱਧ ਤੋਂ ਵੱਧ ਇਹਨੂੰ ਆਏ ਨੂੰ।
ਕਿੱਥੋਂ ਆਏ ਸੀਗੇ ਇਹ?
ਹੁਣ ਤਾਂ ਮੈਂ ਇਹਨੂੰ ਉੱਦਾਂ ਹਰ ਵਾਰ ਇਹਨੂੰ ਅਸੀਂ ਪ੍ਰਾਈਵੇਟ 'ਚ ਕਰਵਾਈਦਾ ਆ, ਬਟ ਇਸ ਵਾਰ ਅਸੀਂ ਇਹਨੂੰ ਇਸ ਇੱਥੇ ਸਿਵਲ ਹੋਸਪਿਟਲ ਕਰਵਾਇਆ ਸੀ।
ਅੱਛਾ ਜੀ।
ਇੱਥੇ ਵੀ, ਬਟ ਮੈਂ ਕਰਵਾਇਆ ਤਾਂ ਮੈਂ ਤਿੰਨ ਮਹੀਨਿਆਂ ਦਾ ਕਹਿ ਕੇ ਸੀ, ਬਟ ਉਹਨਾਂ ਨੇ ਸਾਨੂੰ ਜ਼ੋਰ ਪਾਇਆ, ਡੇਢ ਮਹੀਨੇ ਬਾਅਦ ਹੀ ਕਹਿੰਦੇ ਹੁਣ ਬਿਲਕੁਲ ਠੀਕ ਹੈ, ਲੈ ਜਾਓ ਤੁਸੀਂ।
ਅੱਛਾ।
ਮੈਂ ਤਾਂ ਹੁਣ ਵੀ ਜਦੋਂ ਇਹਨੂੰ ਲੈਣ ਗਈ ਦਸ ਦਿਨ ਪਹਿਲਾਂ, ਮੈਂ ਮੰਨਦੀ ਨਹੀਂ ਸੀ, ਮੈਂ ਕਿਹਾ ਨਹੀਂ ਲੈ ਕੇ ਜਾਣਾ, ਅਸੀਂ ਤਾਂ ਤਿੰਨ ਮਹੀਨੇ ਕਹਿ ਕੇ ਕਰਵਾਇਆ ਸੀ ਕਿ ਅਸੀਂ ਚਾਹੁੰਦੇ ਸੀ, ਕਿਉਂਕਿ ਇਹ ਹਰ ਵਾਰ ਇੱਦਾਂ ਹੀ ਹੁੰਦਾ ਹੈ, ਜਦੋਂ ਵੀ ਸੈਂਟਰ ਆਉਂਦੇ ਹਰ ਵਾਰ ਸੁਸਾਇਟੀ 'ਚ ਵਾਪਸ ਚਲ ਜਾਂਦਾ ਸੀ।
ਅੱਛਾ।
ਬਸ ਕੱਲ੍ਹ ਸ਼ਾਮੀ ਵੀ ਪੰਜ ਵਜੇ ਮੇਰੇ ਤੋਂ ਘਰੋਂ ਗਏ ਆ ਅਤੇ ਮੈਨੂੰ ਕਹਿੰਦੇ ਕਿ ਮੈਂ ਮੇਲੇ 'ਤੇ ਜਾਣਾ। ਮੈਂ ਇਹਨੂੰ ਕਿਹਾ ਵੀ, ਜ਼ੋਰ ਪਾਇਆ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਕਿ ਸਾਡਾ ਪੰਜ ਸਾਲ ਦਾ ਬੇਟਾ ਆ, ਕਿ ਚੱਲ ਬੇਟੇ ਨੂੰ ਵੀ ਨਾਲ ਲੈ ਕੇ ਜਾਂਦੇ ਆ, ਆਪਾਂ ਉਹਨੂੰ ਵੀ ਘੁਮਾ ਆਉਂਦੇ। ਨਹੀਂ, ਜ਼ਬਰਦਸਤੀ ਘਰੋਂ ਬਾਹਰ ਚਲ ਗਿਆ ਆ। ਕੱਲ੍ਹ ਕੱਲ੍ਹ ਸ਼ਾਮ ਪੰਜ ਵਜੇ ਦਾ ਗਿਆ ਹੋਇਆ ਅਤੇ ਪੂਰੀ ਰਾਤ ਨਹੀਂ ਆਇਆ। ਅੱਗੇ ਤਾਂ ਆ ਜਾਂਦਾ ਹੁੰਦਾ, ਮੈਨੂੰ ਕਹਿ ਕੇ ਗਿਆ, ਕਹਿੰਦਾ ਕਿ ਸੱਤ ਅੱਠ ਵਜੇ ਤੱਕ ਮੈਂ ਆ ਜਾਣਾ। ਪੂਰੀ ਰਾਤ ਅਸੀਂ ਬੈਠ ਕੇ ਕੱਟਦੇ ਆ, ਕੱਟੀ ਗਏ, ਮਤਲਬ ਕਿ ਹੁਣ ਆਉਂਦਾ, ਹੁਣ ਆਉਂਦਾ, ਹੁਣ ਆਉਂਦਾ, ਆਇਆ ਹੀ ਨਹੀਂ। ਸਵੇਰੇ ਫੋਨ ਆਇਆ ਇੱਧਰੋਂ ਮੈਨੂੰ ਕਿ ਰਿਸ਼, ਇਹਨਾਂ ਨੇ ਤਾਂ ਮੈਨੂੰ ਇਹ ਦੱਸਿਆ ਕਿ ਰਿਸ਼ੀ ਦੀ ਕੰਡੀਸ਼ਨ ਨਹੀਂ ਠੀਕ ਆ, ਆ ਜਾ ਪ੍ਰਤਿਭਾ, ਮੈਂ ਕੰਮ 'ਤੇ ਸੀ। ਤਾਂ ਹੁਣ ਜਦੋਂ ਆਇਆ ਤਾਂ ਇੱਦਾਂ।
ਤੁਹਾਨੂੰ ਕਿਹਨਾਂ ਦਾ ਫੋਨ ਆਇਆ?
ਮੇਰੀ ਮੰਮਾ ਦਾ।
ਮੁੱਖ ਮੁਨਸ਼ੀ ਥਾਣਾ ਨੇ ਦੱਸਿਆ ਕਿ ਇੱਕ ਡੈੱਡ ਬੋਡੀ ਲਕਸ਼ਮੀ ਮਾਰਕੀਟ ਜੋ ਨਵੀਂ ਬਣੀ ਆ, ਉੱਥੇ ਪਈ ਹੋਈ ਆ, ਮੌਕਾ ਪਰ ਪੁੱਜਿਆ ਜਾਵੇ। ਜੋ ਮਾਨਯ ਹੈੱਡ ਕਾਂਸਟੇਬਲ ਸਮੇਤ ਕਾਂਸਟੇਬਲ ਪ੍ਰਿੰਸੀਪਲ ਦੇ ਮੌਕੇ ਤੇ ਪਹੁੰਚਿਆ ਆ। ਜੋ ਉੱਥੇ ਪਤਾ ਹੈ, ਇੱਥੇ ਪਹਿਲਾਂ ਹੀ ਡੈੱਡ ਬੋਡੀ ਪਰਿਵਾਰਕ ਮੈਂਬਰ ਹਾਜ਼ਰ ਹਨ। ਜੋ ਨਾ ਪਤਾ ਪੁੱਛੀ, ਇਹਨਾਂ ਨੇ ਦੱਸਿਆ ਵੀ ਰਿਸ਼ੀ ਸਹੋਤਾ ਪੁੱਤਰ ਰਜੇਸ਼ ਸਹੋਤਾ, ਭਗਤ ਨਗਰ, ਥਾਣਾ ਮਾਡਲ ਟਾਊਨ, ਹੁਸ਼ਿਆਰਪੁਰ ਦਾ ਰਹਿਣ ਵਾਲਾ ਆ। ਇਹਨਾਂ ਨੇ ਇਹ ਵੀ ਦੱਸਿਆ ਕਾਫੀ ਟਾਈਮ ਤੋਂ ਪਹਿਲੇ ਨਸ਼ੇ ਕਰਦਾ ਆ ਰਿਹਾ ਇਹ, ਤਾਂ ਨਸ਼ੇ ਛੁਡਾਊ ਕੇਂਦਰ ਜਮ੍ਹਾਂ ਕਰਾਇਆ ਸੀਗਾ। ਕੁਝ ਦਿਨ ਪਹਿਲੇ ਨਸ਼ੇ ਛੁਡਾਊ ਕੇਂਦਰ ਤੋਂ ਆਇਆ ਸੀਗਾ, ਤਾਂ ਉਹਨਾਂ ਨੂੰ ਹੁਣ ਪਤਾ ਲੱਗਿਆ ਉਹਨਾਂ ਨੂੰ ਵੀ ਇੱਥੇ ਇਹਨਾਂ ਦਾ ਮੁੰਡਾ ਡੈਥ ਹੋਈ ਪਈ ਆ। ਜੋ ਮੌਕੇ ਤੇ ਪੁੱਜੇ ਆ, ਹਸਪੀਟਲ ਡੈੱਡ ਬੋਡੀ ਲੈ ਕੇ ਜਾ ਰਹੇ ਆ ਵਹੀਕਲ ਦਾ ਇੰਤਜ਼ਾਮ ਕਰਕੇ। ਜੋ ਪੋਸਟਮਾਰਟਮ ਬਾਅਦ ਬਾਅਦ ਕਾਰਵਾਈ ਫਿਰ ਪਤਾ ਲੱਗੇ ਮੌਤ ਦੇ ਕਾਰਨ ਕੀ ਹਨ।